ਅੱਜ ਕੱਲ੍ਹ Bollywood 'ਚ ਇੱਕ ਕਲਚਰ ਹੈ ਪੰਜਾਬੀ ਗਾਣਿਆਂ ਦਾ, ਤੁਸੀਂ ਫਿਰ ਵਾਪਸ ਆ ਗਏ, ਇਸ ਦਾ ਕੀ ਰੀਜ਼ਨ ਹੈ Bollywood ਤੋਂ ਫਿਰ ਵਾਪਸੀ ਦਾ?
ਮੈਨੂੰ ਪੰਜਾਬ ਤੋਂ ਇੰਨਾ ਪਿਆਰ ਮਿਲਿਆ ਕਿ ਮੈਨੂੰ ਲੱਗਿਆ ਕਿ ਇੱਥੇ ਮੈਨੂੰ ਕੰਮ ਕਰਨ ਦੀ ਖੁੱਲ੍ਹ ਹੈ, ਇੱਥੇ ਮੈਂ ਆਪਣੇ ਸਟਾਈਲ ਦਾ ਗਾ ਸਕਦੀ ਹਾਂ, ਆਪਣੇ ਸਟਾਈਲ ਦਾ ਜੋ ਮੈਂ ਕਹਿਣਾ ਚਾਹੁੰਦੀ ਹਾਂ ਲੋਕਾਂ ਨੂੰ ਉਹ ਮੈਂ ਕਹਿ ਸਕਦੀ ਹਾਂ। ਅੱਜ ਕੱਲ੍ਹ Bollywood ਨੂੰ ਪੰਜਾਬੀ ਗਾਣਿਆਂ ਦੀ ਲੋੜ ਹੈ, ਪੰਜਾਬੀ ਗਾਣਿਆਂ ਨੂੰ Bollywood ਦੀ ਲੋੜ ਨਹੀਂ ਹੈ।
ਬਿਲਕੁਲ ਨਹੀਂ।
ਸਾਹ ਚੱਲਦੇ ਤੇਰੇ ਨਾਲ ਚੱਲਦੇ, ਸਾਹ ਚੱਲਦੇ ਤੇਰੇ ਨਾਲ ਚੱਲਦੇ, ਜੇ ਤੂੰ ਨਾ ਹੁੰਦਾ ਇਹ ਨਾ ਚੱਲਦੇ। ਸਾਹ ਚੱਲਦੇ ਤੇਰੇ ਨਾਲ ਚੱਲਦੇ, ਜੇ ਤੂੰ ਨਾ ਹੁੰਦਾ ਇਹ ਨਾ ਚੱਲਦੇ। ਨਾ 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 ਨਾ। Bollywood ਵਾਲੇ ਅਪਰੋਚ ਕਰਦੇ ਆ ਪੰਜਾਬੀ ਸਿੰਗਰਾਂ ਨੂੰ ਸਾਈਨ ਕਰਨ ਲਈ, ਇੱਦਾਂ ਨਹੀਂ ਹੈ ਕਿ ਪੰਜਾਬੀ ਸਿੰਗਰ Bollywood ਲਈ ਮਰਦੇ ਆ। ਸਾਰਿਆਂ ਨੂੰ ਪਤਾ ਕਿ babbu maan ਜੀ, ਉਹਨਾਂ ਨੇ ਮੇਰੇ ਲਈ ਇੱਕ ਗਾਣਾ ਲਿਖਿਆ ਅਤੇ ਉਹਦੀ ਆਡੀਓ ਰਿਕਾਰਡਿੰਗ ਵੀ ਹੁਣ ਪੂਰੀ ਹੋ ਗਈ ਹੈ। ਬਹੁਤ ਜਲਦੀ ਵੀਡੀਓ ਸ਼ੂਟ ਕਰਾਂਗੇ ਅਤੇ ਰਿਲੀਜ਼ ਕਰਾਂਗੇ। ਉਹ ਵੀ ਬਹੁਤ ਸਪੈਸ਼ਲ Song ਹੈ ਮੇਰੇ ਲਈ।
ਪੰਜਾਬ ਦੇ ਜ਼ਿਲ੍ਹਾ ਮਾਨਸਾ ਦੀ ਕੁੜੀ ਨੇ Bollywood ਵਿੱਚ ਧੂਮਾਂ ਮਚਾਈਆਂ ਹੋਈਆਂ ਨੇ। ਉਹਨਾਂ ਦਾ ਇੱਕ ਗਾਣਾ ਸੀ ਇਸ਼ਕ ਬੁਲਾਵਾ, ਤੁਸੀਂ ਸੁਣਿਆ ਹੋਣਾ, ਬਹੁਤ ਚੱਲਿਆ। ਅੱਜ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਹੁਣ ਉਹਨਾਂ ਦੇ ਕਿਹੜੇ ਕਿਹੜੇ ਨਵੇਂ ਪ੍ਰੋਜੈਕਟ ਆ ਰਹੇ ਨੇ, ਕਿਹੜੇ ਕਿਹੜੇ ਉਹ ਗਾਣੇ ਗਾ ਰਹੇ ਨੇ। ਸਾਡੇ ਨਾਲ ਨੇ। ਮੈਡਮ, ਤੁਹਾਡਾ Dainik Savera 'ਤੇ ਸਵਾਗਤ ਨੇ।
Thank you ਜੀ, thank you so much.
Shiva ਜੀ, ਮੈਂ ਜਾਣਨਾ ਚਾਹੁੰਦਾ ਤੁਸੀਂ ਹੁਣ, ਕਿਉਂਕਿ ਤੁਸੀਂ ਬੜੇ ਫੇਮਸ ਹੋ, ਤੁਹਾਨੂੰ ਲਗਭਗ ਸਾਰੇ ਜਾਣਦੇ ਆ, ਤੁਹਾਨੂੰ ਕਿਸੇ ਮਤਲਬ ਕਿ ਦੱਸਣ ਦੀ ਲੋੜ ਨਹੀਂ ਹੈ ਤੁਹਾਡੇ ਬਾਰੇ। ਮੈਂ ਇਹ ਜਾਣਨਾ ਚਾਹੁੰਦਾ ਵੀ ਹੁਣ ਤੁਹਾਡੇ ਅਗਲਾ ਪ੍ਰੋਜੈਕਟ ਕਿਹੜਾ ਆ ਰਿਹਾ, ਕਿਹੜਾ ਗਾਣਾ ਆ ਰਿਹਾ?
ਜੀ ਬਿਲਕੁਲ, ਮੇਰਾ ਜੋ ਗਾਣਾ ਆਇਆ ਹੈ ਨਵਾਂ ਉਹ ਹੈ ਸਾਹ ਚੱਲਦੇ, ਅਤੇ ਬਹੁਤ ਹੀ ਬਿਊਟੀਫੁਲ Song ਹੈ। ਬਹੁਤ ਟਾਈਮ ਤੋਂ ਕਰਕੇ ਰੱਖਿਆ ਹੋਇਆ ਸੀ, ਇੱਕ ਸਾਲ ਤੋਂ ਮੇਰੇ ਕੋਲ ਪਿਆ ਸੀ ਉਹ ਗਾਣਾ, ਬਟ ਫਾਈਨਲੀ ਅਸੀਂ ਠੰਡਾ ਜਿਹਾ ਮੌਸਮ ਦੇਖ ਕੇ ਉਹ ਰਿਲੀਜ਼ ਕਰਤਾ। ਮੈਂ ਕਿਹਾ ਵਧੀਆ ਲੱਗੂਗਾ ਠੰਡ ਜੇ 'ਚ ਇੱਦਾਂ ਦਾ ਗਾਣਾ ਲੋਕਾਂ ਨੂੰ, ਸੋ ਉਹਨੂੰ ਬਹੁਤ ਪਿਆਰ ਮਿਲ ਰਿਹਾ। Thank you so much.
ਜਿਹੜਾ ਅੱਜ ਤੁਸੀਂ ਗਾਣਾ ਆਪਣਾ ਰਿਲੀਜ਼ ਕੀਤਾ, ਇਹ ਵੀਡੀਓ Song ਹੈ ਜਾਂ?
ਜੀ ਜੀ ਬਿਲਕੁਲ, ਇਹ ਵੀਡੀਓ ਐਲਬਮ Song ਹੈ ਅਤੇ ਇਹਦਾ ਵੀਡੀਓ ਬਹੁਤ ਹੀ ਸੋਹਣਾ ਸ਼ੂਟ ਹੋਇਆ ਅਰਮੀਨੀਆ ਦੇ ਵਿੱਚ, ਐਂਡ ਨਾਲ ਫੀਚਰ ਕੀਤਾ ਹੈ ਬਿਗ ਬੌਸ ਕੰਟੈਸਟੈਂਟ ਰੋਹਨ ਮਹਿਰਾ ਨੇ ਮੇਰੇ ਨਾਲ, ਐਂਡ ਵੀਡੀਓ ਡਾਇਰੈਕਟ ਕੀਤਾ ਸ਼ੈਬੀ ਨੇ।
ਮੈਂ ਵੀਡੀਓ 'ਚ ਤੁਸੀਂ ਆਪ ਵੀ ਹੋ,
ਬਿਲਕੁਲ, ਮੈਂ ਹਾਂ, ਰੋਹਨ ਹੈ ਅਤੇ ਡਾਇਰੈਕਸ਼ਨ ਕੀਤੀ ਹੈ ਸ਼ੈਬੀ ਨੇ।
ਤੇ ਇਹ ਗਾਣਾ ਲਿਖਿਆ ਕਿਹਨੇ ਹੈ?
ਲਿਖਿਆ ਨਿਕ ਨੇ ਐਂਡ ਮਿਊਜ਼ਿਕ ਕੀਤਾ ਮਿਕਸਿੰਗ ਦਾ, ਅਤੇ ਰਿਲੀਜ਼ ਟੀ ਸੀਰੀਜ਼ ਦੇ ਲੇਬਲ ਤੋਂ ਹੋਇਆ।
ਤੇ ਮੈਡਮ, ਇਹ ਗਾਣਾ ਤਾਂ ਹੋ ਗਿਆ, ਇਸ ਦੇ ਦੋ ਕੁ ਬੋਲ ਜਿਹੜੇ।
ਬਿਲਕੁਲ ਬਿਲਕੁਲ।
ਸਾਹ ਚੱਲਦੇ ਤੇਰੇ ਨਾਲ ਚੱਲਦੇ, ਸਾਹ ਚੱਲਦੇ ਤੇਰੇ ਨਾਲ ਚੱਲਦੇ, ਜੇ ਤੂੰ ਨਾ ਹੁੰਦਾ ਇਹ ਨਾ ਚੱਲਦੇ। ਸਾਹ ਚੱਲਦੇ ਤੇਰੇ ਨਾਲ ਚੱਲਦੇ, ਜੇ ਤੂੰ ਨਾ ਹੁੰਦਾ ਇਹ ਨਾ ਚੱਲਦੇ। ਨਾ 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 ਨਾ।
ਅੱਜ ਕੱਲ੍ਹ Bollywood 'ਚ ਇੱਕ ਕਲਚਰ ਹੈ ਪੰਜਾਬੀ ਗਾਣਿਆਂ ਦਾ। ਮੈਂ ਦੇਖਿਆ ਹਿੰਦੀ ਜਿੰਨੀਆਂ ਮੂਵੀਜ਼ ਆ ਰਹੀਆਂ, ਮੈਕਸੀਮਮ 'ਚ ਕੋਈ ਨਾ ਕੋਈ ਪੰਜਾਬੀ ਗਾਣਾ ਉਹ ਸ਼ਾਮਿਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਕਿ ਉੱਥੇ ਤੁਸੀਂ ਫਿਰ ਵਾਪਸ ਆ ਗਏ, ਇਸ ਦਾ ਕੀ ਰੀਜ਼ਨ ਹੈ ਮੈਂ Bollywood ਤੋਂ ਫਿਰ ਵਾਪਸੀ ਦਾ?
ਨਹੀਂ, ਵਾਪਸ ਨਹੀਂ ਆਈ। ਮੈਂ Bollywood 'ਚ ਤਾਂ ਕੰਮ ਕਰ ਹੀ ਰਹੀ ਸੀ, ਬਟ ਮੈਨੂੰ ਪੰਜਾਬ ਤੋਂ ਬਹੁਤ ਪਿਆਰ ਮਿਲਣਾ ਸ਼ੁਰੂ ਹੋ ਗਿਆ। ਮਤਲਬ ਕਹਿ ਲਓ ਕਿ ਇੱਥੇ ਦੇ ਫੈਨਸ ਮੇਰੇ ਨਾਲ ਜੁੜ ਗਏ, ਇੱਥੇ ਦੇ ਲੋਕ ਮੇਰੇ ਨਾਲ ਜੁੜ ਗਏ, ਕਿਉਂਕਿ ਮੈਂ ਵੀ ਪੰਜਾਬੀ ਹਾਂ, ਮੈਂ ਮਾਨਸੇ ਤੋਂ ਬਿਲੋਂਗ ਕਰਦੀ ਹਾਂ।
ਹੂੰ
ਅਤੇ ਇਸ ਕਰਕੇ ਫਿਰ ਮੈਨੂੰ ਕਾਫੀ ਸਾਰੇ ਪੰਜਾਬੀ ਗਾਣਿਆਂ ਦੇ ਆਫਰਸ ਆਉਂਦੇ ਸੀ Bollywood 'ਚ ਗਾਉਂਦੇ ਹੋਏ ਵੀ, ਬਟ ਮੈਂ ਫੀਚਰ ਨਹੀਂ ਕਰਦੀ ਸੀ, ਮੈਂ ਉੱਥੋਂ ਦੀ ਵੋਕਲ ਕਰਕੇ ਭੇਜ ਦਿੰਦੀ ਸੀ, because ਮੈਂ ਪਲੇਬੈਕ ਕਰ ਰਹੀ ਸੀ, ਮੈਨੂੰ ਪਤਾ ਨਹੀਂ ਸੀ ਕਿ ਪੰਜਾਬੀ ਗਾਣੇ ਦੇ ਵਿੱਚ ਫੀਚਰ ਵੀ ਕਰੀਦਾ।
ਹੂੰ ਹੂੰ
ਬਟ ਫਿਰ ਧੀਰੇ ਧੀਰੇ ਮੈਨੂੰ ਪੰਜਾਬ ਤੋਂ ਇੰਨਾ ਪਿਆਰ ਮਿਲਿਆ ਕਿ ਮੈਨੂੰ ਲੱਗਿਆ ਕਿ ਇੱਥੇ ਮੈਨੂੰ ਕੰਮ ਕਰਨ ਦੀ ਖੁੱਲ੍ਹ ਹੈ, ਇੱਥੇ ਮੈਂ ਆਪਣੇ ਸਟਾਈਲ ਦਾ ਗਾ ਸਕਦੀ ਹਾਂ, ਆਪਣੇ ਸਟਾਈਲ ਦਾ ਜੋ ਮੈਂ ਕਹਿਣਾ ਚਾਹੁੰਦੀ ਹਾਂ ਲੋਕਾਂ ਨੂੰ ਉਹ ਮੈਂ ਕਹਿ ਸਕਦੀ ਹਾਂ। ਸੋ ਮੈਨੂੰ ਮਜ਼ਾ ਆਉਂਦਾ। ਬਾਕੀ Bollywood ਦਾ ਸਾਈਡ ਬਾਏ ਸਾਈਡ ਚੱਲਦਾ ਹੀ ਰਹਿੰਦਾ। ਅੱਜ ਕੱਲ੍ਹ Bollywood ਨੂੰ ਪੰਜਾਬੀ ਗਾਣਿਆਂ ਦੀ ਲੋੜ ਹੈ, ਪੰਜਾਬੀ ਗਾਣਿਆਂ ਨੂੰ Bollywood ਦੀ ਲੋੜ ਨਹੀਂ ਹੈ।
ਬਿਲਕੁਲ ਨਹੀਂ ਹੈ, ਬਿਲਕੁਲ ਠੀਕ ਹੈ।
ਜੀ।
ਪਰ ਪੰਜਾਬੀ ਜਿਹੜੇ ਸਟਾਰ ਨੇ ਉਹ ਵੀ Bollywood ਵੱਲ ਭੱਜ ਰਹੇ ਨੇ। ਤੁਸੀਂ ਦੇਖਿਆ ਹੋਣਾ ਵੀ ਪਿਛਲੇ ਦਿਨੋਂ ਪੰਜਾਬੀ ਜਿਹੜੇ ਸਟਾਰ ਨੇ ਉਹਨਾਂ ਨੇ Bollywood ਜਾ ਕੇ ਮੂਵੀਜ਼ ਸਾਈਨ ਕੀਤੀਆਂ ਔਰ ਰੋਲ ਅਦਾ ਕੀਤੇ ਆ। ਤੁਹਾਡਾ ਵੀ ਕੋਈ ਇੱਦਾਂ ਦਾ ਕੋਈ ਵਿਚਾਰ ਹੈਗਾ?
ਨਹੀਂ, ਮੇਰਾ ਐਕਟਿੰਗ ਵੱਲ ਕੋਈ ਵਿਚਾਰ ਨਹੀਂ, ਅਤੇ Bollywood ਵਾਲੇ ਅਪਰੋਚ ਕਰਦੇ ਆ ਪੰਜਾਬੀ ਸਿੰਗਰਾਂ ਨੂੰ ਸਾਈਨ ਕਰਨ ਲਈ। ਇੱਦਾਂ ਨਹੀਂ ਹੈ ਕਿ ਪੰਜਾਬੀ ਸਿੰਗਰ Bollywood ਲਈ ਮਰਦੇ ਆ, because ਉਹ ਰੋਲ 'ਚ ਸੂਟ ਹੁੰਦੇ ਆ। ਅਤੇ ਮੈਨੂੰ ਲੱਗਦਾ ਪੰਜਾਬੀ ਆਰਟਿਸਟ ਸਭ ਤੋਂ ਜ਼ਿਆਦਾ ਐਕਟਿਵ ਆਰਟਿਸਟ ਨੇ, ਸਭ ਤੋਂ ਜ਼ਿਆਦਾ ਐਨਰਜੀ ਪੰਜਾਬੀ ਆਰਟਿਸਟਾਂ ਦੇ ਵਿੱਚ ਹੈ, ਜਿਸ ਕਰਕੇ Bollywood ਪੰਜਾਬੀ ਆਰਟਿਸਟਾਂ ਨੂੰ ਬੁਲਾਉਂਦਾ ਕਿ ਸਾਨੂੰ ਫਿਲਮ 'ਚ ਆ ਕੇ ਤੁਸੀਂ ਐਕਟ ਕਰੋ।
ਸਾਹ ਚੱਲਦਾ ਤੋਂ ਇਲਾਵਾ ਵੀ ਕੋਈ ਹੋਰ ਗਾਣਾ ਪਲੈਨਿੰਗ 'ਚ ਹੈਗਾ? ਸਾਹ ਚੱਲਦਾ ਤਾਂ ਰਿਲੀਜ਼ ਹੋ ਗਿਆ, ਕੋਈ ਇੱਦਾਂ ਦਾ ਕੋਈ ਜਿਸ 'ਤੇ ਹੁਣ ਤੁਸੀਂ ਵਰਕ ਕਰ ਰਹੇ ਹੋ?
ਜੀ, ਬਿਲਕੁਲ, ਬਹੁਤ ਸਾਰੇ ਪ੍ਰੋਜੈਕਟਸ ਪਲੈਨਿੰਗ 'ਚ ਹੈ। ਮੇਰਾ ਇੱਕ ਗਾਣਾ ਆਉਣ ਵਾਲਾ ਹੈ r nait ਦੇ ਨਾਲ, ਜਿਹਦੇ ਵਿੱਚ ਮੈਂ ਆਪ ਵੀ ਫੀਚਰ ਕਰ ਰਹੀ ਹਾਂ, it's a duet Song. ਅਤੇ ਉਹ ਤੋਂ ਬਾਅਦ ਸਾਰਿਆਂ ਨੂੰ ਪਤਾ ਕਿ babbu maan ਜੀ, ਉਹਨਾਂ ਨੇ ਮੇਰੇ ਲਈ ਇੱਕ ਗਾਣਾ ਲਿਖਿਆ ਅਤੇ ਉਹਦੀ ਆਡੀਓ ਰਿਕਾਰਡਿੰਗ ਵੀ ਹੁਣ ਪੂਰੀ ਹੋ ਗਈ ਹੈ। ਬਹੁਤ ਜਲਦੀ ਵੀਡੀਓ ਸ਼ੂਟ ਕਰਾਂਗੇ ਅਤੇ ਰਿਲੀਜ਼ ਕਰਾਂਗੇ। ਉਹ ਵੀ ਬਹੁਤ ਸਪੈਸ਼ਲ Song ਹੈ ਮੇਰੇ ਲਈ। ਅਤੇ ਹੋਰ ਵੀ ਕਾਫੀ ਸਾਰੇ ਮੇਰੇ ਸੋਲੋ ਪ੍ਰੋਜੈਕਟਸ ਵੀ ਆ ਰਹੇ ਆ ਅਤੇ ਕੋਲੈਬੋਰੇਸ਼ਨਸ ਵੀ ਆ ਰਹੀਆਂ।
ਤੇ ਉਹ ਗਾ ਕੇ ਸੁਣਾ ਸਕਦੇ ਹੋ ਕਿ ਨਹੀਂ, ਉਹ ਥੋੜ੍ਹਾ ਜਿਹਾ ਹਾਲੇ?
ਨਹੀਂ, ਹਾਲੇ ਨਹੀਂ। ਉਹ ਮਾਨ ਸਾਹਿਬ ਆਪ ਹੀ ਮੈਨੂੰ ਲੱਗਦਾ ਅਨਾਉਂਸਮੈਂਟ ਕਰਨਗੇ ਕਿ ਕਦੋਂ ਆ ਰਹੇ ਹੈ, ਕੀ ਗਾਣੇ ਦਾ ਨਾਂ ਹੈ, ਕੀ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਦੱਸ ਦਿਓ ਸਾਰਿਆਂ ਨੂੰ, ਮੈਨੂੰ ਤੁਹਾਡੇ ਫੈਨਸ ਨੇ ਪਾਗਲ ਕੀਤਾ ਹੋਇਆ, ਬਟ ਉਹ ਛੇਤੀ ਦੱਸਣਗੇ।
ਅੱਛਾ, ਤੁਸੀਂ ਮੈਂ ਹਾਲਾਂਕਿ ਤੁਸੀਂ ਮੈਨੂੰ ਕਹਿ ਤਾ ਵੀ ਐਕਟਿੰਗ ਦਾ ਤੁਹਾਨੂੰ ਸ਼ੌਂਕ ਨਹੀਂ ਹੈ, ਪਰ ਮੈਂ ਪੰਜਾਬੀ 'ਚ ਇੱਕ ਕਲਚਰ ਦੇਖਿਆ, ਪੰਜਾਬੀ ਦੇ ਜਿੰਨੇ ਸਿੰਗਰ ਹੈਗੇ ਆ ਉਹ ਐਕਟਿੰਗ ਵੱਲ ਆ ਗਏ। ਬਹੁਤੇ ਤਾਂ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਇੱਕ ਜਾਂ ਦੋ ਗਾਣੇ ਵੀ ਹਿੱਟ ਹੋਏ, ਉਹ ਨਾਲ ਦੀ ਨਾਲ ਉਹਨਾਂ ਨੇ ਐਕਟਿੰਗ ਵੱਲ ਜੰਪ ਮਾਰ ਲਿਆ ਫਿਲਮ 'ਚ, ਉਹ ਐਜ਼ ਏ ਹੀਰੋ ਉਹਨਾਂ ਨੇ ਜਾਂ ਕੋ ਐਕਟਰ ਉਹਨਾਂ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ। ਤੁਹਾਡਾ ਕੀ ਵਿਚਾਰ ਆ? ਮੈਂ ਚਲੋ ਬਾਲੀਵੁੱਡ ਛੱਡੋ, ਬਾਲੀਵੁੱਡ 'ਚ ਵੀ ਕੋਈ?
ਐਕਟਿੰਗ ਹਜੇ ਤਾਂ ਮੈਂ ਆਪਣੇ ਗਾਣਿਆਂ 'ਚ ਹੀ ਕਰਕੇ ਖੁਸ਼ ਹਾਂ, ਬਟ ਜੇ ਵਧੀਆ ਕੋਈ ਪ੍ਰੋਜੈਕਟ ਹੋਇਆ, ਜਿਹਦੀ ਸਕ੍ਰਿਪਟ ਵਧੀਆ ਲੱਗੀ, ਜੇ ਅੰਬਰ ਬਾਈ ਨੇ ਕਾਲ ਕੀਤੀ, ਕਿਉਂਕਿ ਉਹਨਾਂ ਦੀ ਫਿਲਮਸ ਮੈਨੂੰ ਬਹੁਤ ਪਸੰਦ ਨੇ, ਤੇ ਮੈਂ ਛੋਟਾ ਜਿਹਾ ਰੋਲ ਕੀਤਾ ਵੀ ਸੀ ਲਾਸਟ ਈਅਰ ਲਾਈਏ ਜੇ ਯਾਰੀਆਂ ਦੇ ਵਿੱਚ ਅਮਰਿੰਦਰ ਗਿੱਲ ਜੀ ਦੇ ਨਾਲ, because ਉਹ ਮੇਰੇ ਫੇਵਰੇਟ ਐਕਟਰ ਨੇ। ਸੋ ਮੇਬੀ ਸ਼ਾਇਦ ਮੈਂ ਕਰਾਂਗੀ, ਬਟ ਹਜੇ ਕੋਈ ਪਲਾਨ ਨਹੀਂ।
ਤੁਹਾਡੇ ਅੰਗਰੇਜ਼ੀ ਵਾਲੀ ਮੈਡਮ, ਹੋਰ ਕਈ ਇਹੋ ਜਿਹੇ ਗਾਣੇ ਆਏ ਆ ਜਿਨ੍ਹਾਂ ਨੇ ਮਤਲਬ ਕਿ ਪੰਜਾਬ 'ਚ ਧੁੰਮਾਂ ਪੱਟੀਆਂ ਪਈਆਂ ਲੋਕੀ, ਮਤਲਬ ਕਿ ਮੈਂ ਕੋਈ ਗੱਡੀ ਦੇਖ ਲਓ, ਕੋਈ ਮੈਰਿਜ ਦੇਖ ਲਓ, ਕੋਈ ਪਾਰਟੀ ਦੇਖ ਲਓ, ਲਗਭਗ ਮੈਕਸੀਮਮ ਗਾਣੇ ਤੁਹਾਡੇ ਵੱਜ ਰਹੇ ਹੁੰਦੇ ਆ। ਕੀ ਮੰਨਦੇ ਹੋ ਇਸ ਦੇ ਪਿੱਛੇ, ਕਿਹਨੂੰ ਤੁਸੀਂ?
ਮੈਂ ਇਸ ਦੇ ਪਿੱਛੇ ਲੱਕ ਮੰਨਦੀ ਹਾਂ ਕਿ ਗੋਡ ਦੀ ਬਹੁਤ ਵੱਡੀ ਬਲੈਸਿੰਗ ਹੈ, ਕਿਉਂਕਿ ਮੈਨੂੰ ਲੱਗਦਾ ਕਿ ਸਾਰੇ ਮਿਹਨਤ ਕਰਦੇ ਹੈ ਨਾ, ਕੋਈ ਇੱਦਾਂ ਦਾ ਬੰਦਾ ਨਹੀਂ ਹੁੰਦਾ ਜਿਹੜਾ ਮਿਹਨਤ ਨਹੀਂ ਕਰਦਾ, ਪਰ ਜਿਹਦੀ ਮਿਹਨਤ ਸਫਲ ਹੁੰਦੀ ਹੈ, ਜਿਹਨੂੰ ਪਰਮਾਤਮਾ ਬਲੈਸ ਕਰਦੇ ਹੈ, ਉਹ ਬਹੁਤ ਜ਼ਿਆਦਾ ਲੱਕੀ ਹੁੰਦਾ। ਅਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ ਕਿ ਮੈਨੂੰ ਇੰਨਾ ਪਿਆਰ ਮਿਲਿਆ।
ਮੈਂ ਸ਼ਿਪਰਾ ਜੀ, ਮੈਂ ਇਹ ਜਾਣਨਾ ਚਾਹੁੰਦਾ, ਤੁਸੀਂ ਮੇਰੇ ਖਿਆਲ ਗ੍ਰੈਜੂਏਸ਼ਨ ਸ਼ਾਇਦ ਮਿਊਜ਼ਿਕ 'ਚ ਕੀਤੀ ਹੈ, ਇਹ ਕੀ ਵਜ੍ਹਾ ਸੀ? ਮਤਲਬ ਤੁਹਾਡਾ ਬਚਪਨ ਤੋਂ ਹੀ ਮਿਊਜ਼ਿਕ ਵੱਲ ਰੁਝਾਨ ਸੀਗਾ?
ਮੈਂ ਮਿਊਜ਼ੀਕਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੇਰੇ ਪੇਰੈਂਟਸ ਦੋਨੋਂ ਸਿੰਗਰ ਨੇ ਅਤੇ ਮੈਂ ਬਚਪਨ ਤੋਂ ਹੀ ਮਿਊਜ਼ਿਕ ਦੇ ਮਾਹੌਲ ਵਿੱਚ ਵੱਡੀ ਹੋਈ ਹਾਂ। ਅਤੇ ਮੇਰੇ ਪੇਰੈਂਟਸ ਨੇ ਮੈਨੂੰ ਕਿਹਾ ਸੀ ਜੇ ਕੋਈ ਚੀਜ਼ ਕਰਨੀ ਹੈ ਤਾਂ ਪ੍ਰੋਪਰ ਸਿੱਖ ਕੇ ਕਰਨੀ ਹੈ, ਫਿਰ ਇੱਦਾਂ ਨਹੀਂ ਕਰਨੀ ਇਮੈਚੁਰ ਵਾਲੀ। ਅਤੇ ਫਿਰ ਮੈਂ ਆਪਣੀ ਸਾਰੀ ਸਟੱਡੀ ਵੀ ਮਿਊਜ਼ਿਕ ਦੇ ਵਿੱਚ ਹੀ ਕੀਤੀ, ਕਲਾਸੀਕਲ ਮਿਊਜ਼ਿਕ। ਇਸੇ ਬਹਾਨੇ ਮੈਂ ਰਿਆਜ਼ ਕਰੂੰਗੀ, 6-6 ਘੰਟੇ ਅਸੀਂ ਉੱਥੇ ਕਲਾਸੀਕਲ ਗਾਉਂਦੇ ਸੀ, ਅਤੇ ਉਹਨੇ ਮੈਨੂੰ ਬਹੁਤ ਹੈਲਪ ਵੀ ਕੀਤਾ, ਇਹ ਰੀਜ਼ਨ ਸੀ।
ਕੁਝ ਪੇਰੈਂਟਸ ਬਾਰੇ ਦੱਸੋ।
ਜੀ ਬਿਲਕੁਲ, ਸੁਭਾਸ਼ ਗੋਇਲ ਜੀ, ਅੰਜੂ ਗੋਇਲ ਜੀ, ਅਤੇ ਮੇਰੇ ਡੈਡ, ਮੇਰੇ ਦਾਦਕੇ ਸਾਰੇ ਮਾਨਸਾ ਤੋਂ ਬਿਲੋਂਗ ਕਰਦੇ ਨੇ ਐਂਡ ਮੈਂ ਮਾਨਸੇ ਦੀ ਹਾਂ, PB 31। ਸੋ <laughs> ਇਹ ਗਾਉਣ ਦਾ ਟੈਲੈਂਟ ਮੈਨੂੰ ਉਹਨਾਂ ਤੋਂ ਮਿਲਿਆ ਅਤੇ ਉਹ ਪਹਿਲੇ ਫੈਮਿਲੀ ਦੇ ਗੋਇਲ ਸਨ ਜਿਨ੍ਹਾਂ ਨੇ ਗਾਣਾ ਸ਼ੁਰੂ ਕੀਤਾ ਸੀ। ਮੈਂ ਦੂਜੀ ਗੋਇਲ ਆ ਇੰਡਸਟਰੀ ਦੇ ਵਿੱਚ। ਮੈਨੂੰ ਇਹ ਕੁਐਸਚਨ ਬਹੁਤ ਆਉਂਦਾ ਹੈ,
ਹਾਂ, ਮੈਨੂੰ ਇਹ ਲੱਗਦਾ ਸ਼ਾਇਦ ਬਣੀਏ ਇਸ 'ਚ ਹੈ ਨਹੀਂ,
ਬਟ ਹੁਣ ਇਹ ਕੁਐਸਚਨ ਮੈਂ ਆਨਸਰ ਇੱਦਾਂ ਹੀ ਕਰਨਾ ਚਾਹੂੰਗੀ ਕਿ ਪਹਿਲਾਂ ਮੇਰੇ ਡੈਡ ਕਰਦੇ, ਮੇਰੇ ਤੋਂ ਪਹਿਲਾਂ ਉਹ ਗਾਉਂਦੇ ਆ, ਸੋ ਮੈਂ ਬਾਅਦ 'ਚ ਲੱਗੀ ਹਾਂ ਗਾਉਣ।
ਇੱਕ ਗੱਡੀ ਪਿੱਛੇ ਨਾ ਚੱਲਦਾ, ਉਹ ਥੋੜ੍ਹਾ ਜਿਹਾ ਮੈਨੂੰ ਗਾ ਕੇ ਸੁਣਾ ਦਿਓ ਸਾਡੇ ਆਡੀਅੰਸ ਲਈ।
ਬਿਲਕੁਲ। ਵੇ ਗੱਡੀ ਪਿੱਛੇ ਨਾ ਜੋ ਲਖਾਈ ਫਿਰਦਾ, ਜਾਨ ਨੂੰ ਸਿਆਪਾ ਮੇਰੇ ਪਾਈ ਫਿਰਦਾ, ਮੇਰੇ ਪਿੱਛੇ ਲੈਂਦਾ ਕਾਤੋਂ ਮੁੱਲ ਮੁੰਡਿਆ, ਲੜਾਈ ਫਿਰਦਾ ਚਾਈ ਚਾਈ ਫਿਰਦਾ, ਵੇ ਗੱਡੀ ਪਿੱਛੇ ਨਾ ਜੋ ਲਖਾਈ ਫਿਰਦਾ।
ਮੈਂ ਬਾਲੀਵੁੱਡ 'ਚ ਵਾਪਸ ਚਲਾ ਜਾਂਦਾ। ਉਹ ਇਸ਼ਕ ਬੁਲਾਵਾ ਜਿਹੜਾ ਸੀਗਾ ਬੜਾ ਫੇਮਸ ਹੋਇਆ ਸੀ, ਬਹੁਤ ਚੱਲਿਆ ਸੀਗਾ। ਮੈਂ ਦੋ ਕੁ ਲਾਈਨਾਂ ਉਸ ਦੀਆਂ ਵੀ ਚਾਹੁੰਦਾ ਤੁਸੀਂ।
ਬਿਲਕੁਲ। ਇਹ ਤਾਂ ਨਜ਼ਰਾਂ ਨਜ਼ਰਾਂ ਦੀ ਗੱਲ ਵੇ, ਤੂੰ ਵੀ ਸੁਣ ਲੈ ਜ਼ਰਾ, ਮੈਂ ਤਾਂ ਕੋਲ ਤੇਰੇ ਰਹਿਣਾ, ਮੈਂ ਤਾਂ ਕੋਲ ਤੇਰੇ ਰਹਿਣਾ, ਮੈਂ ਤਾਂ ਬੈਠੀ ਕੋਲ ਤੇਰੇ ਤੈਨੂੰ ਤੱਕਦੀ ਰਵਾਂ, ਨੈਣਾਂ 'ਚ ਤੇਰੇ ਵਸਦੀ ਰਵਾਂ, ਤੈਨੂੰ ਤੱਕਦੀ ਰਵਾਂ।
ਉਧਰੋਂ ਵੀ ਮੈਡਮ ਕੋਈ ਹੈਗਾ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਆਫਰ ਵਗੈਰਾ ਬਾਲੀਵੁੱਡ ਚੋਂ ਹਾਲੇ, ਜਾਂ ਕਿਸੇ ਪ੍ਰੋਜੈਕਟ 'ਤੇ ਕੋਈ ਕੰਮ ਚੱਲ ਰਿਹਾ ਹੋਵੇ? ਕਿਉਂਕਿ ਬਾਲੀਵੁੱਡ 'ਚ ਮੇਰੇ ਖਿਆਲ ਕਾਫੀ ਮੂਵੀਜ਼ ਆ ਰਹੀਆਂ ਨੇ।
ਮੈਨੂੰ ਲੱਗਦਾ ਹੁਣ ਮੇਰੇ ਗਾਣੇ ਹੀ ਬਾਲੀਵੁੱਡ 'ਚ ਆਉਣਗੇ, ਜਿਹੜੇ ਮੈਂ ਗਾ ਰਹੀ ਹਾਂ ਪੰਜਾਬੀ, ਉਹ ਫਿਰ ਮੰਗਣਗੇ।
ਮਤਲਬ ਕਾਪੀ ਕਰਨਗੇ।
ਉਹ ਨਹੀਂ, ਉਹ ਮੰਗਣਗੇ ਕਿ ਫਿਰ ਸਾਡੀ ਫਿਲਮ 'ਚ ਪਾ ਦਿਓ ਮੈਡਮ।
ਚਲੋ, thank you.
Thank you.
ਇਹ ਸੀ shipra goyal ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਦਾ ਜਿਹੜਾ ਅੱਜ ਗਾਣਾ ਰਿਲੀਜ਼ ਹੋਇਆ ਉਹ ਕਾਫੀ ਅੱਛਾ ਹੈ, ਸਾਹ ਚੱਲਦੇ। ਇਸ ਤੋਂ ਬਾਅਦ ਉਹਨਾਂ ਦੀ ਐਕਟਿੰਗ ਵੱਲ ਵੀ ਰੁਝਾਨ ਹੈ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਦੀ ਕੋਈ ਅੱਛੀ ਆਫਰ ਆਏਗੀ ਤਾਂ ਉਹ ਫਿਲਮ ਲਾਈਨ 'ਚ, ਐਕਟਿੰਗ ਲਾਈਨ 'ਚ, ਮਤਲਬ ਕਿ ਸਿੰਗਿੰਗ ਤੋਂ ਐਕਟਿੰਗ ਲਾਈਨ 'ਚ ਜਾ ਸਕਦੇ ਨੇ। ਪਰ ਇਹ ਜਿਹੜਾ ਗੱਲ ਹੈਗੀ ਹੈ, ਇਹ ਆਉਣ ਵਾਲਾ ਸਮੇਂ ਦੱਸੇਗਾ ਕਿ ਉਹ ਐਕਟਿੰਗ ਲਾਈਨ 'ਚ ਕਦੋਂ ਜੰਪ ਕਰਦੇ ਨੇ। ਪੰਜਾਬ 'ਚ ਇੱਕ ਕਲਚਰ ਰਿਹਾ ਕਿ ਪੰਜਾਬ 'ਚ ਜਿੰਨੇ ਵੀ ਸਿੰਗਰ ਆਏ ਨੇ, ਮੈਕਸਿਮਮ ਸਿੰਗਰਾਂ ਨੇ ਬਾਅਦ 'ਚੋਂ ਐਕਟਿੰਗ ਜੁਆਇਨ ਕੀਤੀ ਹੈ ਔਰ ਫਿਲਮ ਲਾਈਨ 'ਚ ਉਹ ਸ਼ਾਮਿਲ ਹੋ ਗਏ ਨੇ। ਹੁਣ ਅਸੀਂ ਇਹ ਦੇਖਣਾ ਹੈ ਕਿ ਮੈਡਮ ਕਦੋਂ ਸ਼ਾਮਿਲ ਹੁੰਦੇ ਨੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਪ੍ਰਵੀਨ ਪਾਂਡੇ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself MB. My debut song is coming up on 16th of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.